यहाँ से जो बनानी बना लो।
ਤਾਂ ਤਸਵੀਰਾਂ ਦੇਖ ਸਕਦੇ ਹੋ, ਖੇੜੀ ਵਾਲੇ ਬਾਬੇ ਨੂੰ ਜਿਹੜੀ ਆ ਪੰਜਾਬ ਪੁਲਿਸ ਇਸ ਵੇਲੇ ਲੈ ਕੇ ਜਾਂਦੀ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਤਾਂ ਕੀ ਚਾਹੁੰਦੇ ਜੀ, ਭਰੋਸੇ ਤੇ ਜਾਂਦੇ ਆ। ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ, ਪਰ ਮੇਰੇ ਦੰਦ ਟੁੱਟੇ ਹੋਏ ਨੇ, ਇਲਾਜ ਹਜੇ ਹੋਇਆ ਨਹੀਂ। ਉਹ ਇਹਨਾਂ ਨੇ ਵਾਅਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ, ਪਰ ਆਪਾਂ ਇਹਨਾਂ ਦੇ ਕਹਿਣਾ ਮੰਨ ਲਿਆ। ਇਹ ਜੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਚਾਹੇ ਜਿੱਥੇ ਵੀ ਕਰਨ, ਪਰ ਸਾਡਾ ਉਰੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ।
ਤੇ ਬਾਬਾ ਜੀ, ਹੁਣ ਤੁਹਾਡਾ ਇਲਾਜ ਹਜੇ ਚੱਲ ਰਿਹਾ ਹੈ ਜਿਹੜਾ ਤੁਹਾਡਾ ਕੀ ਲੱਗ ਰਿਹਾ?
ਛੁੱਟੀ ਮਿਲੀ ਨਹੀਂ ਜੀ, ਧੱਕੇ ਨਾਲ ਹੀ ਲੈ ਕੇ ਜਾ ਰਹੇ।
ਨਹੀਂ, ਤੁਹਾਨੂੰ ਇੱਥੋਂ ਡਿਸਚਾਰਜ ਕੀਤਾ ਜਾ ਰਿਹਾ 32 ਹਸਪੀਟਲ ਚੋਂ?
ਡਿਸਚਾਰਜ ਨਹੀਂ ਕਰਿਆ ਜੀ, ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ, ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ।
ਤੁਹਾਡੀ ਇੱਕ ਹੋਰ ਵੀਡੀਓ ਜਿਹੜੀ ਆ ਵਾਇਰਲ ਹੋਈ ਆ, ਤੁਹਾਡੇ ਗੱਡੀ ਜਿਹੜੀ ਆ ਤੁਹਾਡੇ ਵਿੱਚ ਵੱਜ ਰਹੀ ਆ।
ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆ, ਸਾਰੀਆਂ ਬਾਹਾਂ ਪਾੜੀਆਂ ਪਈਆਂ ਨੇ, ਹੋ ਤਾਂ ਧੱਕੇ ਹੀ ਰੱਖਿਆ। ਦੇਖੋ ਨਾ ਰਮਨਜੋਤ ਤੇ ਨਾ ਉਹਦੀ ਮੰਮੀ ਅਰੈਸਟ ਕਰੀ ਆ, 307 ਉਹਨਾਂ ਤੇ ਲੱਗੀ ਆ, ਮੇਰਾ ਬੰਦਾ ਵੀ ਅਰੈਸਟ ਹੋ ਗਿਆ ਤੇ ਮੇਰਾ ਆਹ ਹਾਲਤ 'ਚ ਦੇਖ ਲਓ ਜੀ।
ਕੀ ਕਹਿਣਾ ਚਾਹੁੰਦੇ?
ਇਹ ਜੀ ਮਸਲਾ ਇਹ ਹੈ ਜੀ, ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਨਾ ਮੈਂ, ਜੇ ਕਦੇ ਦਾਜ ਮੰਗਿਆ, ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ A ਤੋਂ ਲੈ ਕੇ Z ਤੱਕ ਝੂਠ ਡੋਪ ਟੈਸਟ ਕਰਾ ਲਓ ਹਸਪਤਾਲ 'ਚ ਜੀ।
ਪੂਰਾ ਮਸਲਾ ਕੀ ਹੈ ਪੂਰਾ? ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ। ਤੁਸੀਂ ਗੋਲੀ ਚਲਾਈ ਹੈ?
ਕਿਹਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਚਲੋ ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਦੱਸ ਦੋ ਕੀ ਰੋਲਾ ਕੀ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈਗੀ। ਸੱਸ ਨੇ ਜਾਣ, ਸੱਸ ਜੇ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਅੱਜ ਘੋੜੇ ਵੇਚ ਕੇ ਤੁਸੀਂ ਚੰਡੀਗੜ੍ਹ।
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਖੇੜੀ ਵਾਲਾ ਬਾਬੇ ਨੂੰ ਇਸ ਵੇਲੇ ਜਿਹੜਾ ਫਤਿਹਗੜ੍ਹ ਪੁਲਿਸ ਜਿਹੜੀ ਆ ਉਹ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਆ। ਕਹਿੰਦੇ ਜ਼ਬਰਦਸਤੀ ਇੱਥੋਂ ਲੈ ਕੇ ਜਾ ਰਹੇ ਆ। ਤਾਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ, 32 ਹਸਪੀਟਲ ਤੋਂ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਤਸਵੀਰਾਂ ਲਗਾਤਾਰ, ਖੇੜੀ ਵਾਲੇ ਬਾਬੇ ਦਾ ਆਰੋਪ ਹੈ, ਕਹਿੰਦੇ ਮੇਰੀ ਹਜੇ ਇਲਾਜ ਚੱਲ ਰਿਹਾ, ਪਰ ਹਸਪੀਟਲ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਹਸਪੀਟਲ ਵਾਲਿਆਂ ਦਾ ਕਹਿਣਾ ਹੈ ਕਿ ਇੱਥੋਂ ਡਿਸਚਾਰਜ ਕਰ ਦਿੱਤਾ ਗਿਆ। ਤਸਵੀਰਾਂ ਦਿਖਾਉਣਾ ਤੁਹਾਨੂੰ, ਸੈਕਟਰ 32 ਦੀਆਂ ਇਹ ਤਸਵੀਰਾਂ ਨੇ। ਸੈਕਟਰ 32 ਦਾ ਇਹ ਹਸਪੀਟਲ ਹੈ ਜਿੱਥੇ ਕਿ ਖੇੜੀ ਵਾਲੇ ਬਾਬੇ 2-3 ਦਿਨ ਤੋਂ ਐਡਮਿਟ ਸੀਗੇ। ਤਾਂ ਹੁਣ ਜਿਹੜੀ ਪੰਜਾਬ ਪੁਲਿਸ ਆ ਉਹਨਾਂ ਨੂੰ ਆਪਣੀ ਹਿਰਾਸਤ 'ਚ ਲੈ ਕੇ ਇੱਥੋਂ ਫਤਿਹਗੜ੍ਹ ਲੈ ਕੇ ਜਾ ਚੁੱਕੀ ਆ। ਚੰਡੀਗੜ੍ਹ ਪੁਲਿਸ ਮੌਕੇ ਤੇ ਜਿਹੜੀ ਆ ਉਹ ਹਾਜ਼ਰ ਸੀਗੀ, ਪਰ ਕਿਤੇ ਨਾ ਕਿਤੇ ਤਸਵੀਰਾਂ ਦੇਖੀਆਂ ਜਾਣ ਤਾਂ ਖੇੜੀ ਵਾਲੇ ਬਾਬੇ ਵੱਲੋਂ ਜਿਹੜੇ ਵੱਡੇ ਆਰੋਪ ਜਿਹੜੇ ਲਾਏ ਜਾ ਰਹੇ ਨੇ, ਕਹਿੰਦੇ ਪੱਖਪਾਤ ਕੀਤਾ ਜਾ ਰਿਹਾ ਹੈ, ਜਿਹੜੀ ਦੂਜੀ ਪਾਰਟੀ ਆ ਉਸ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। ਲਗਾਤਾਰ ਉਹ ਮੀਡੀਆ ਦੇ ਵਿੱਚ ਆਪਣਾ ਪੱਖ ਰੱਖਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ। ਗੋਲੀ ਦਾ ਸਵਾਲ ਕਿ ਆਖਰ ਗੋਲੀ ਚਲਾਈ ਕਿਹਨੇ ਹੈ, ਇਹ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ। ਕਹਿੰਦੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰਿਵਾਰ ਦਾ ਮਸਲਾ ਹੈ। ਵੱਡੀ ਗੱਲ ਆਖੀ ਗਈ ਹੈ, ਕਹਿੰਦੇ ਘਰ ਵਾਲੀ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ। ਪਰ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ। ਕੈਮਰਾ ਪਰਸਨ ਰੋਸ਼ਨ ਦੇ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।